ਮਾਫ ਕਰਨਾ, ਸੌ ਦੇ ਨੋਟ ਨੂੰ ਭਾਵੇਂ ਪੈਰਾਂ ਥੱਲੇ ਰੱਖ ਦੋ, ਉਹਨੇ ਸੌ ਦਾ ਹੀ ਰਹਿਣਾ। ਉਹਨੂੰ ਭਾਵੇਂ ਤੁਸੀਂ ਨਾ ਹੱਥਾਂ 'ਚ ਫੜ ਲਓ ਤਾਂ ਸੌ ਦਾ ਰਹਿਣਾ। ਜੇ ਲੇਟਣ ਸਮੇਂ ਸੌ ਦੇ ਨੋਟ ਨੂੰ ਤੁਸੀਂ ਆਪਣੀ ਪਿੱਠ ਥੱਲੇ ਰੱਖ ਲਓ ਤਾਂ ਸੌ ਦਾ ਰਹਿਣਾ, ਜੇ ਉਹਨੂੰ ਸਿਰ ਥੱਲੇ ਰੱਖ ਲਓ ਤਾਂ ਸੌ ਦਾ ਰਹਿਣਾ। ਸੰਤ ਦੀ ਜਿੰਨੀ ਮਰਜ਼ੀ ਨਿੰਦਾ ਕਰ ਲਓ, ਉਹਨੇ ਸੰਤ ਹੀ ਰਹਿਣਾ। ਖਾਲਸਾ ਜੀ, ਸੰਤ ਜਨਾ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ। ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਮ ਵਿਵੇਕ। ਸੰਤ ਬਾਬਾ ਲਖਬੀਰ ਸਿੰਘ ਜੀ, ਸਮਾਂ ਆਵੇਗਾ ਸੱਜਣੋ, ਜਿਹੜਾ ਬੀਜ ਧਰਤੀ ਤੇ ਦੱਬਿਆ ਗਿਆ ਉਹਨੇ ਉਗਣਾ ਹੀ ਉਗਣਾ। ਨਹੀਂ ਉਗਣਾ? ਆ ਬੋਲਦੇ ਕਿਉਂ ਨਹੀਂ? ਉਗਣਾ ਹੀ ਉਗਣਾ, ਉਹਨੇ ਉਗਣਾ ਉਗਣਾ। ਜਿਸ ਹਿਰਦੇ ਚ ਵਾਹਿਗੁਰੂ ਦਾ ਨਾਮ ਹੈ ਉਹਨੇ ਪ੍ਰਗਟ ਹੋਣਾ ਹੀ ਹੋਣਾ। ਹਰ ਸਿਮ ਆਠ ਪਹਿਰ ਜਨ ਹਰ ਹਰ ਜਪੇ, ਆਠ ਪਹਿਰ ਜਨ, ਆਠ ਪਹਿਰ ਜਨ ਹਰ ਹਰ ਜਪੇ, ਹਰ ਕਾ ਭਗਤ ਪ੍ਰਗਟੇ ਨਹੀਂ। ਪਹਾੜ ਦੇਖੇ ਨੇ ਹੇਮਕੁੰਟ ਸਾਹਿਬ ਜਾਂਦਿਆਂ ਨੂੰ, ਪਹਾੜਾਂ ਦੇ ਉੱਤੇ ਜਾਨਵਰ ਕਈ ਵਾਰੀ ਕਈ ਕਿਸਮ ਦੇ ਫਲਾਂ ਦੇ, ਮਾਫ ਕਰਨਾ, ਕਈ ਕਿਸਮ ਦੇ ਫਲਾਂ ਜਾਂ ਬੂਟਿਆਂ ਦੇ ਬੀਜ ਖਾ ਕੇ ਬਿੱਠ ਕਰ ਦਿੰਦੇ ਬਿੱਠ। ਉਹ ਪਹਾੜਾਂ ਨੂੰ ਪਾੜ ਕੇ ਜੇ ਬੀਜ ਉੱਗ ਸਕਦੇ ਨੇ, ਉਹ ਜਿਸ ਹਿਰਦੇ ਵਿੱਚ ਗੁਰੂ ਨਾਨਕ ਦੀ ਯਾਦ ਆ, ਜਿਸ ਹਿਰਦੇ ਵਿੱਚ ਬਾਣੀ ਆ, ਜਿਸ ਹਿਰਦੇ ਵਿੱਚ ਨਾਮ ਆ, ਗੁਰੂ ਸਾਹਿਬ ਕਹਿੰਦਾ ਉਹਦੇ ਤੇ ਕਿਹੜਾ ਘੱਟਾ ਪਾ ਦੂਗਾ, ਉਹਨੂੰ ਕਿਹੜਾ ਛਪਾ ਦੂਗਾ। ਓਏ ਮੇਰਾ ਸਮਾਂ ਵੀ ਆਗਿਆ ਨਹੀਂ ਦੇ ਰਿਹਾ। ਪ੍ਰਗਟ ਹੋ ਜਾਵੇਗਾ ਨਾਮ ਤੇ ਜਪਣ ਵਾਲਾ, ਪ੍ਰਗਟ ਹੋ ਜਾਵੇਗਾ ਨਾਮ ਦੇ ਜਪਣ ਵਾਲਾ। ਅੱਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟੇ ਨਹੀਂ ਛਪੈ। ਉੱਥੇ ਬੜੀਆਂ ਰੌਣਕਾਂ ਲੱਗਣੀਆਂ ਨੇ, ਸਮਾਂ ਦੱਸੇਗਾ ਸੱਜਣੋ। ਮਾਫ ਕਰਨਾ, ਭਾਗਾਂ ਵਾਲੋ ਹਰ ਬੰਦਾ ਆਪਣਾ ਕਰਮ ਕਰ ਰਿਹਾ, ਆਪਾਂ ਵੀ ਕਰ ਲਈਏ। ਜ਼ਿਮੀਦਾਰਾ ਜ਼ਿਮੀਦਾਰ ਜ਼ਿਮੀਦਾਰ ਜ਼ਿਮੀਦਾਰਾ ਕਰਦਾ, ਬਿਜ਼ਨਸਮੈਨ ਬਿਜ਼ਨਸ ਕਰਦਾ, ਨੌਕਰੀ ਪੇਸ਼ੇ ਵਾਲਾ ਨੌਕਰੀ ਤੇ ਜਾਂਦਾ, ਨਾਮ ਜਪਣ ਵਾਲਾ ਨਾਮ ਜਪੀ ਜਾਂਦਾ। ਜਰਾ ਧਿਆਨ ਦੇਣਾ ਪਵੇਗਾ। ਨਿੰਦਕ ਨਿੰਦਕ ਨਿੰਦਾ ਕਰੀ ਜਾਂਦਾ। ਇੱਕ ਗੱਲ ਨਾ ਭੁੱਲਣਾ, ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਜਿਵੇਂ ਮਹਾਂਪੁਰਖ ਧੁਰੋਂ ਆਏ ਨੇ ਨਾ, ਮੇਰੀ ਗੱਲ ਤੇ ਗਲਤ ਕਰ ਸਕਦੇ ਸੀ ਤੁਸੀਂ, ਪਰ ਬਾਣੀ ਦਾ ਬਚਨ ਗਲਤ। ਹਾਂਜੀ, ਤੇ ਵੀਹ ਮਿੰਟ ਤੋਂ ਮਸਾਂ ਮੇਰਾ ਗਲਾ ਹੀ ਗਰਮ ਹੁੰਦਾ ਹੈ, ਕਿਤੇ ਫੇਰ ਸਮਾਂ ਬਣਿਆ ਦਰਸ਼ਨ ਕਰਾਂਗੇ। ਜਿਵੇਂ ਮਹਾਂਪੁਰਖ ਧੁਰੋਂ ਆਏ ਨੇ, ਉਸ ਗੁਲਾਬ ਦੀ ਟਾਹਣੀ ਤੇ ਕੰਡੇ ਵੀ ਆਉਂਦੇ ਨੇ, ਉੱਥੇ ਗੁਲਾਬ ਦਾ ਫੁੱਲ ਵੀ ਆਉਂਦਾ। ਕਹਿ ਦਿਓ ਵਾਹਿਗੁਰੂ। ਉਹ ਜਿੱਥੇ ਰੱਬ ਨੇ ਸੰਤ ਪੈਦਾ ਕੀਤੇ, ਉੱਥੇ ਨਿੰਦਕ ਵੀ ਨਾਲ ਹੀ ਪੈਦਾ ਕਰ ਦਿੱਤੇ। ਜੇ ਸੰਤ ਧੁਰੋਂ ਆਏ ਨੇ, ਜਨਮ ਮਰਨ ਦੂਹੂ ਮੈਂ ਨਾਹੀ ਜਨ ਪਰਉਪਕਾਰੀ। ਤੇ ਦੂਜੇ ਪਾਸੇ ਪਾਤਸ਼ਾਹ ਕਹਿੰਦਾ ਕਿਰਤ ਨਿੰਦਕ ਕਾ ਧੁਰੋਂ ਪਿਆ, ਕਿਰਤ ਨਿੰਦਕ ਕਾ, ਕਿਰਤ ਨਿੰਦਕ ਕਾ ਧੁਰੋਂ ਪਿਆ। ਨਿੰਦਕ ਦੇ ਮੱਥੇ ਤੇ ਲਿਖ ਕੇ ਭੇਜਿਆ, ਜਾ ਸਾਰੀ ਜ਼ਿੰਦਗੀ ਤੂੰ ਨਿੰਦਾ ਹੀ ਕਰਦਾ ਰਹੇਗਾ। ਆਓ ਗੁਰੂ ਪਿਆਰਿਓ, ਸਮਾਂ ਆਗਿਆ ਨਹੀਂ ਦਿੰਦਾ। ਮਹਾਂਪੁਰਸ਼ ਬਾਬਾ ਲਖਬੀਰ ਸਿੰਘ ਹੋਰੀ ਅੱਜ ਮੈਨੂੰ ਇੱਕ ਲੱਗਾ ਕਹਿਣ ਜੀ ਤੁਹਾਡਾ ਸਰੀਰ ਢਿੱਲਾ ਹੋ ਗਿਆ। ਮੈਂ ਕਿਹਾ ਮੇਰਾ ਸਰੀਰ ਢਿੱਲਾ ਕੋਈ ਗੁੜ ਥੋੜਾ ਜਿਹਾ ਢਿੱਲਾ ਹੋ ਗਿਆ ਬਾਰਿਸ਼ ਪੈ ਕੇ। ਇੱਕ ਤਾਂ ਕੋਈ ਗੁੜ ਥੋੜਾ ਜਿਹਾ ਢਿੱਲਾ ਹੋ ਗਿਆ। ਮਹਾਰਾਜ ਕਹਿੰਦਾ ਦੇਖੀ ਸੰਤਨ ਕੀ ਮਿਤਰਾਈ। ਉਹ ਸੰਤਾਂ ਦੀ ਮਿੱਤਰਤਾ ਨਿਭ ਜਾਂਦੀ, ਪਰ ਸੰਤ ਹੋਵੇ ਸੰਤ, ਸੰਤ ਹੋਵੇ ਸੰਤ। ਇਹ ਸੁਭਾਅ ਹੈ ਸਾਡਾ। ਫੁੱਲ ਤੋੜਨਾ ਦਾ ਸਭ ਤੋਂ ਮੋਟਾ ਤੇ ਸੋਹਣਾ। ਕਿਤੇ ਬਗੀਚੇ 'ਚ ਵੜ ਜਾਈਏ ਨਾ, ਉਸ ਫੁੱਲ ਦਾ ਇਹੋ ਕਸੂਰ ਹੈ ਕਿ ਉਹ ਮੋਟਾ ਤੇ ਸੋਹਣਾ ਕੀ ਹੋ ਗਿਆ। ਗੰਨਾ ਉਹ ਤੋੜਨਾ ਜਿਹੜਾ ਸਭ ਤੋਂ ਲੰਮਾ ਤੇ ਸਭ ਤੋਂ ਮੋਟਾ। ਠੀਕ ਹੈ ਕਿ ਗਲਤ? ਉਹ ਤੁਸੀਂ ਬੋਲਦੇ ਕਿਉਂ ਨਹੀਂ ਓਏ? ਉਹਦਾ ਇਹੋ ਕਸੂਰ ਹੈ, ਮੋਟਾ ਤੇ ਲੰਬਾ ਕਿਉਂ ਹੋ ਗਿਆ? ਜੇ ਮੱਕੀ ਦੇ ਖੇਤਾਂ 'ਚ ਵੜ ਜਾਓ ਤੇ ਛੱਲੀ ਉਹ ਤੋੜਨੀ ਜਿਹੜੀ ਸਭ ਤੋਂ ਮੋਟੀ ਤੇ ਸਭ ਤੋਂ ਲੰਬੀ। ਜੇ ਵੜ ਜਾਓ ਖਰਬੂਜਿਆਂ ਦੇ ਬਾੜੇ ਤੇ ਖਰਬੂਜਾ ਉਹ ਤੋੜਨਾ ਜਿਹੜਾ ਸਭ ਤੋਂ ਮੋਟਾ ਤੇ ਸੋਹਣਾ। ਉਹਦਾ ਇਹ ਕਸੂਰ ਹੈ ਕਿ ਉਹ ਸੋਹਣਾ ਤੇ ਮੋਟਾ ਕਿਉਂ ਹੋ ਗਿਆ? ਨਿੰਦਾ ਉਹਦੀ ਕਰਨੀ ਉਹ ਜਿਹਦੀ ਚੜ੍ਹਦੀ ਕਲਾ। ਯਾਦ ਰੱਖਣਾ ਪਿਆਰੇ ਜੀ, ਸੰਤਾਂ ਨੂੰ ਮਤ ਕੋਈ ਨਿੰਦਿਓ। ਪਿਆਰੇ ਜੀ, ਸੰਤਾਂ ਨੂੰ ਮਤ ਕੋਈ ਨਿੰਦਿਓ। ਪਿਆਰੇ ਜੀ, ਸੰਤ ਰਾਮ ਹੈ ਏਕੋ, ਸੰਤ ਜਨਾਂ ਕੋ ਮਤ ਕੋਈ ਨਿੰਦੋ। ਸੰਤ ਰਾਮ ਹੈ ਕਉ ਕਬੀਰ ਮਾ ਕੋ ਗੁਰ ਪਾਇਆ ਜਾ ਕਾ ਨਾਮ।